ਜਦੋਂ ਸਾਡੇ ਆਗੂ ਸਾਹਿਬਾਨਾਂ ਦਾ ਕਾਲ ਆ, ਆਪਾਂ ਦਿਨ ਨਹੀਂ ਵੇਂਦੇ, ਰਾਤ ਨਹੀਂ ਵੇਂਦੇ, ਆਪਾਂ ਉਹਨਾਂ ਦੇ ਪਹਿਰੇ ਦੇ ਉੱਤੇ ਬਿਲਕੁਲ ਖਲੋਨੇ ਆ ਜੀ।
ਹਾਂਜੀ, ਕਿਵੇਂ ਮਹਿਸੂਸ ਹੋ ਰਿਹਾ ਜੀ ਅੱਜ?
ਚੜ੍ਹਦੀ ਕਲਾ ਦੇ ਵਿੱਚ ਜਾ ਰਹੇ ਹਾਂ।
ਠੰਡ ਬਹੁਤ ਆ।
ਬਹੁਤ ਠੰਡ, ਕੋਈ ਪਰਵਾਹ ਨਹੀਂ ਠੰਡ ਦੀ।
ਠੀਕ ਹੈ ਜੀ।
ਹਾਂ, ਕੋਈ ਪਰਵਾਹ ਨਹੀਂ ਠੰਡ ਦੀ।
ਕੇਂਦਰ ਤੁਹਾਡੀ ਮੰਗਾਂ ਨਹੀਂ ਮੰਨ ਰਿਹਾ, ਕਿੰਨੇ ਕਿੰਨੇ ਮੋਰਚੇ ਲੱਗੇ ਆ?
ਮੰਨੂਗਾ ਮੰਨੂ ਮੰਨੂਗਾ ਮੰਨੂਗਾ।
ਅਸੀਂ ਕਹਿੰਦੇ ਨੇ ਸਰਕਾਰ ਬਦਨੀਅਤ ਆ, ਮੋਦੀ ਸਰਕਾਰ ਸੀਰੀਅਸਨੈਸ ਨਹੀਂ ਹੈਗੀ ਮੋਦੀ ਸਰਕਾਰ ਦੇ ਵਿੱਚ, ਜੋ ਅਸੀਂ ਸੋਚ ਰਹੇ ਹਾਂ। ਤੋਂ ਪਹਿਲੋਂ ਮੀਟਿੰਗ ਲੇਟ ਲਾ ਕੇ ਫਿਰ ਕਹਿੰਦੇ ਸੀ ਜੀ ਮਾਡਲ ਕੋਡ ਆਫ ਕੰਡਕਟ ਲਾਗੂ ਹੋਇਆ ਵਾ। ਹੁਣ ਬਜਟ ਪੇਸ਼ ਹੋ ਰਿਹਾ, ਤੁਸੀਂ ਅੱਠਵਾਂ ਪੇ ਕਮਿਸ਼ਨ ਲਾਗੂ ਕਰਤਾ, ਹੁਣ ਬਜਟ ਨਹੀਂ ਕੁਝ ਦਿੰਦਾ ਹੈਗਾ। ਤਾਂ ਇਸ ਕਰਕੇ ਸਰਕਾਰ ਬਹੁਤੀ ਸੱਚਾਈ ਨਹੀਂ ਬੋਲ ਰਹੀ ਹੈ।
ਅਸੀਂ ਇਸ ਵੇਲੇ ਖੜੇ ਹਾਂ ਦਰਿਆ ਬਿਆਸ ਦੇ ਕੰਢੇ ਤੇ, ਜਿੱਥੇ ਹਜ਼ਾਰਾਂ ਹੀ ਦੀ ਤਾਦਾਦ ਵਿੱਚ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦੇ ਕਾਰਕੁਨ ਜਿਹੜੇ ਨੇ ਸ਼ੰਭੂ ਬਾਰਡਰ ਲਈ ਰਵਾਨਾ ਹੋਣ ਵਾਸਤੇ ਜਾ ਰਹੇ ਨੇ। ਸਰਵਣ ਸਿੰਘ ਪੰਧੇਰ ਜੀ ਇਹਨਾਂ ਦੀ ਅਗਵਾਈ ਕਰ ਰਹੇ ਨੇ, ਹੋਰ ਵੀ ਜ਼ਿਲ੍ਹੇ ਦੇ ਨੁਮਾਇੰਦੇ ਆਏ ਨੇ। ਬਹੁਤ ਜ਼ਿਲ੍ਹਾ ਅੰਮ੍ਰਿਤਸਰ ਦੀਆਂ ਤਕਰੀਬਨ ਢਾਈ ਸੌ ਤੋਂ ਉੱਪਰ ਵਧੇਰੇ ਟਰਾਲੀਆਂ ਜਿਹੜੀਆਂ ਨੇ ਇਸ ਵੇਲੇ ਦਰਿਆ ਬਿਆਸ ਤੇ ਰਾਤ ਦੀਆਂ ਇਕੱਠੀਆਂ ਹੋਣੀਆਂ ਸ਼ੁਰੂ ਹੋ ਗਈਆਂ ਨੇ ਔਰ ਸੈਂਕੜੇ ਹਜ਼ਾਰਾਂ ਹੀ ਮਰਦ, ਔਰਤਾਂ ਔਰ ਇਹਨਾਂ ਦੇ ਕਿਸਾਨ ਜਿਹੜੇ ਆਗੂ ਨੇ ਉਹ ਇਹਦੇ ਵਿੱਚ ਬਿਲਕੁਲ ਇੱਥੇ ਸ਼ਮੂਲੀਅਤ ਕਰ ਰਹੇ ਨੇ, ਜਿਨ੍ਹਾਂ ਨੇ ਆਪਣੇ ਮੰਗਾਂ ਵਾਸਤੇ, ਹੱਕੀ ਮੰਗਾਂ ਵਾਸਤੇ ਅੱਜ ਸ਼ੰਭੂ ਬਾਰਡਰ ਵਾਸਤੇ ਹੁਣ ਕੂਚ ਕਰਨ ਦੀ ਤਿਆਰੀ ਹੈ। ਤਕਰੀਬਨ ਸਵਾ ਸੱਤ ਵਜੇ ਦੇ ਨਾਲ ਇਸ ਵੇਲੇ ਸੱਤ ਵੱਜ ਕੇ ਵੱਜ ਚੁੱਕੇ ਨੇ ਔਰ ਸਵਾ ਸੱਤ ਵਜੇ ਨਾਲ ਇਹਨਾਂ ਦਾ ਜਿਹੜਾ ਜਥਾ ਵਾ ਉਹ ਬਕਾਇਦਾ ਰਵਾਨਾ ਹੋ ਰਿਹਾ, ਜਿਹਨੂੰ ਰਵਾਨਾ ਕਰਨ ਵਾਸਤੇ ਸਰਵਣ ਸਿੰਘ ਪੰਧੇਰ ਜਿਹੜੇ ਕਿ ਕਿਸਾਨ ਆਗੂ ਨੇ ਉਹ ਇੱਥੇ ਆ ਬਿਲਕੁਲ ਮੌਜੂਦ ਨੇ ਔਰ ਆਪਣੇ ਜਿਹੜੇ ਉਹਨਾਂ ਦੇ ਜਿਹੜੇ ਵਰਕਰਸ ਨੇ ਉਹਨਾਂ ਨੂੰ ਸੰਬੋਧਨ ਕਰ ਰਹੇ ਨੇ ਕਿ ਉਹਨਾਂ ਕਿਵੇਂ ਡਿਸਪਲਿਨ ਦੇ ਨਾਲ ਔਰ ਕਿਵੇਂ ਅਨੁਸ਼ਾਸਨ ਵਿੱਚ ਰਹਿ ਕੇ ਜਿਹੜੇ ਸ਼ੰਭੂ ਬਾਰਡਰ ਵੱਲ ਨੂੰ ਇਹਨਾਂ ਨੇ ਕੂਚ ਕਰਨਾ ਆ। ਆਹ ਤੁਹਾਨੂੰ ਦਿਖਾ ਰਹੇ ਹਾਂ ਕਿਵੇਂ ਉਹਨਾਂ ਦੀਆਂ ਗੱਡੀਆਂ ਜਿਹੜੀਆਂ ਨੇ ਉਹ ਬਿਲਕੁਲ ਬਕਾਇਦਾ ਤਿਆਰ ਨੇ ਔਰ ਉਹਨਾਂ ਦੇ ਕਿਸਾਨ ਜਿਹੜੇ ਨੇ ਬਿਲਕੁਲ ਤਿਆਰ ਬੈਠੇ ਨੇ। ਹਾਂਜੀ, ਕਿੰਨਾ ਕੁ ਜੋਸ਼ ਲੱਗਦਾ ਜੀ ਅੱਜ ਫਿਰ?
ਵੇਖੋ ਜੀ, ਜਦੋਂ ਸਾਡੇ ਆਗੂ ਸਾਹਿਬਾਨਾਂ ਦੀ ਕਾਲ ਆਉਂਦੀ ਆ ਤੇ ਹੁਣ ਅੰਮ੍ਰਿਤਸਰ ਜ਼ਿਲ੍ਹੇ ਦੀ ਵਾਰੀ ਆ, ਤੇ ਵੇਖੋ ਜੀ ਪਿੰਡਾਂ ਦੇ ਵਿੱਚੋਂ ਜਿਹੜਾ ਸਾਡਾ ਨੌਜਵਾਨੀ, ਬਜ਼ੁਰਗ, ਜਿਨ੍ਹਾਂ ਨੇ ਬਜ਼ੁਰਗਾਂ ਨੇ ਇਹ ਵਕਤ ਠੰਡ 'ਚ ਘਰ ਚਾਹੀਦਾ ਸੀ ਬਹਿਣਾ, ਪਰ ਉਹ ਸੜਕਾਂ ਦੇ ਵਾਸਤੇ ਜਿਹੜਾ ਆ ਆਪਣੇ ਹੱਕਾਂ ਵਾਸਤੇ ਜਿਹੜੇ ਆ ਉਹ ਉਤਰੇ ਹੋਏ ਆ। ਜਦੋਂ ਸਾਡੇ ਆਗੂ ਸਾਹਿਬਾਨਾਂ ਦਾ ਕਾਲ ਆ, ਆਪਾਂ ਦਿਨ ਨਹੀਂ ਵੇਂਦੇ, ਰਾਤ ਨਹੀਂ ਵੇਂਦੇ, ਆਪਾਂ ਉਹਨਾਂ ਦੇ ਪਹਿਰੇ ਦੇ ਉੱਤੇ ਬਿਲਕੁਲ ਖਲੋਨੇ ਆ ਜੀ। ਤੇ ਜੋਸ਼ ਜਿਹੜਾ ਆ ਪੂਰੇ ਜੋਰਾਂ ਸ਼ੋਰਾਂ 'ਚ ਆ ਜੀ।
ਠੀਕ ਹੈ ਜੀ। ਵੇਖੋ ਜੀ, ਉਹਨਾਂ ਕਹੇ ਪੂਰਾ ਜੋਸ਼ ਆ, ਭਾਵੇਂ ਠੰਡ ਦਾ ਮੌਸਮ ਆ, ਕੁਛ ਵੀ ਆ, ਲੇਕਿਨ ਇਸ ਵੇਲੇ ਕੁਝ ਮਹਿਸੂਸ ਆ। ਕਈ ਬਜ਼ੁਰਗ ਵੀ ਸਾਡੇ ਨਾਲ ਆਏ ਨੇ, ਉਹਨਾਂ ਨਾਲ ਵੀ ਗੱਲ ਕਰਨੇ ਆ। ਹਾਂਜੀ, ਕਿਵੇਂ ਮਹਿਸੂਸ ਹੋ ਰਿਹਾ ਜੀ ਅੱਜ?
ਚੜ੍ਹਦੀ ਕਲਾ ਦੇ ਵਿੱਚ ਜਾ ਰਹੇ ਹਾਂ।
ਠੰਡ ਬਹੁਤ ਆ।
ਬਹੁਤ ਠੰਡ, ਕੋਈ ਪਰਵਾਹ ਨਹੀਂ ਠੰਡ ਦੀ।
ਠੀਕ ਹੈ ਜੀ।
ਹਾਂ, ਕੋਈ ਪਰਵਾਹ ਨਹੀਂ ਠੰਡ ਦੀ।
ਕੇਂਦਰ ਤੁਹਾਡੀ ਮੰਗਾਂ ਨਹੀਂ ਮੰਨ ਰਿਹਾ, ਕਿੰਨੇ ਕਿੰਨੇ ਮੋਰਚੇ ਲੱਗੇ ਆ?
ਮੰਨੂਗਾ ਮੰਨੂ ਮੰਨੂਗਾ ਮੰਨੂਗਾ ਮੰਨੂਗਾ।
ਮੰਨੂਗਾ, ਠੀਕ ਹੈ ਜੀ। ਉਹਨਾਂ ਨੂੰ ਵਿਸ਼ਵਾਸ ਹੈ ਜੀ ਵੀ ਕੇਂਦਰ ਸਰਕਾਰ ਉਹਨਾਂ ਦੀ ਇੱਕ ਦਿਨ ਨਾ ਦਿਨ ਜ਼ਰੂਰ ਉਹਨਾਂ ਦੀਆਂ ਮੰਗਾਂ ਜਿਹੜੀਆਂ ਮੰਨਣਗੇ। ਉਹ ਮੰਗਾਂ ਮੰਨ ਕੇ ਹੀ ਉਹ ਫਿਰ ਅਖੀਰ ਉਹਨਾਂ ਦਾ ਫਿਰ ਹੀ ਛੁਟਕਾਰਾ ਹੋਵੇਗਾ। ਜਿੰਨਾ ਚਿਰ ਕੋਈ ਕਿਸਾਨਾਂ ਦੀਆਂ ਨਹੀਂ ਮੰਗਦੇ, ਅੰਨਦਾਤੇ ਦੀ ਮੰਗਾਂ ਨਹੀਂ ਮੰਨੀਆਂ ਜਾਂਦੀਆਂ, ਤਦ ਤੱਕ ਉਹਨਾਂ ਕਿਹਾ ਕਿ ਬਿਲਕੁਲ ਹੀ ਅਸੀਂ ਜਿਹੜੇ ਆਪਣੇ ਸੰਘਰਸ਼ ਨੂੰ ਲਗਾਤਾਰ ਜਾਰੀ ਰੱਖਾਂਗੇ। ਜਿੰਨਾ ਚਿਰ ਸਾਡੇ ਆਗੂ ਕਹਿਣਗੇ ਅਸੀਂ ਸ਼ੰਭੂ ਬਾਰਡਰ ਤੇ ਜਾਂ ਦਿੱਲੀ ਤੇ, ਜਿੰਨਾ ਚਿਰ ਸਾਨੂੰ ਹੋ ਸਕਿਆ ਅਸੀਂ ਬਕਾਇਦਾ ਉੱਥੇ ਆਪਣੇ ਮੋਰਚੇ ਲਗਾਤਾਰ ਹਿੱਸਾ।
ਦੇਖੋ, ਅੱਜ ਆਪਾਂ ਜਥਾ ਤੋਰਨਾ ਸੀਗਾ ਬਿਆਸ ਤੋਂ, ਤੋਰ ਰਹੇ ਹਾਂ, ਠੀਕ ਹੈ ਜੀ। ਔਰ ਜਥਾ ਤੋਰ ਕੇ ਆਪਾਂ ਰਵਾਨਾ ਕਰਤਾ। ਇੱਥੋਂ ਲਗਭਗ ਤਿੰਨ ਸਾਢੇ ਤਿੰਨ ਸੌ ਟਰਾਲੀ ਜਿਹੜੀ ਇਹ ਸ਼ੰਭੂ ਬਾਰਡਰ ਨੂੰ ਹਜ਼ਾਰਾਂ ਕਿਸਾਨ ਰਵਾਨਾ ਕੀਤੇ ਆ। ਬਾਂ ਜਾਂ ਜਾ ਕੇ ਬੀਕੇਯੂ ਦੁਆਬਾ ਦਾ ਵੀ ਜਿਹੜਾ ਵਾ ਜਥਾ ਅਗਲੇ ਬੰਨੇ ਰਵਾਨਾ ਹੋਣਾ ਵਾ। ਔਰ ਇਹ ਤੋਂ ਗਾਂਹ ਜਾ ਕੇ ਅਸੀਂ ਤਿੰਨ ਵਜੇ ਜਾ ਕੇ ਪੀਸੀ ਕਰਾਂਗੇ ਆਪਣਾ ਰਾਜਪੁਰਾ ਦੇ ਵਿੱਚ। ਔਰ ਦੇਖੋ, ਕਿਸਾਨਾਂ ਦੀ ਇਕੱਲਿਆਂ ਦੀ ਲੜਾਈ ਨਹੀਂ ਹੈਗੀ ਇਹ, ਇਹ ਮਜ਼ਦੂਰਾਂ ਦੀ ਲੜਾਈ ਵੀ ਆ, ਛੋਟੇ ਦੁਕਾਨਦਾਰਾਂ ਦੀ ਲੜਾਈ ਵੀ ਹੈਗੀ ਆ, ਵਿਦਿਆਰਥੀਆਂ ਦੀ ਸੰਘਰਸ਼ ਵੀ ਹੈਗਾ ਵਾ, ਔਰ ਸਾਰੇ ਤਬਕੇ ਦਾ ਸੰਘਰਸ਼ ਹੈਗਾ। ਦੇਖੋ, ਜਿਹੜੇ ਵੱਡੇ ਵੱਡੇ ਸ਼ਾਪਿੰਗ ਮਾਲ ਲਿਆਂਦੇ ਹੈਗੇ ਆ, ਉਹਨਾਂ ਨੇ ਜਿਹੜਾ ਵਾ ਛੋਟੀਆਂ ਦੁਕਾਨਾਂ ਨੂੰ ਖਾ ਜਾਣਾ ਹੈਗਾ। ਕਦੀ ਵੀ ਵਪਾਰ ਮੰਡਲ ਨੂੰ ਅਸੀਂ ਅਪੀਲ ਕਰਦੇ ਹਾਂ ਵੀ ਕਿਸੇ ਪਾਰਟੀ ਨੇ ਤੁਹਾਡੀ ਲੜਾਈ ਨਹੀਂ ਲੜੀ ਹੈਗੀ, ਸਹਿਯੋਗ ਕਰੋ ਕਿਸਾਨਾਂ ਮਜ਼ਦੂਰਾਂ ਦਾ, ਅਸੀਂ ਤੁਹਾਡੀ ਲੜਾਈ ਲੜਨ ਨੂੰ ਵੀ ਤਿਆਰ ਹੈਗੇ ਹਾਂ, ਠੀਕ ਆ। ਮਜ਼ਦੂਰ ਦੀ ਦੋ ਸੌ ਦਿਨ ਨਰੇਗਾ ਚੰਗੀ ਦਿਹਾੜੀ, ਉਹਦੀ ਲੜਾਈ ਵੀ ਹੈਗੀ ਆ। ਕਰਜ਼ ਮੁਕਤ ਕਰਨਾ ਹੈਗਾ ਆਪਾਂ, ਠੀਕ ਆ, ਕਰਜ਼ੇ ਤੋਂ ਮੁਕਤ ਕਰਨਾ ਹੈਗਾ, ਉਹਦੀ ਲੜਾਈ ਵੀ ਹੈਗੀ ਆ, ਠੀਕ ਆ ਜੀ। ਕਰਜ਼ੇ ਤੋਂ ਮੁਕਤ ਕਰਨਾ ਹੈਗਾ, ਮਜ਼ਦੂਰ ਵੀ ਨਾਲ ਹੈਗਾ। ਸੱਠ ਸਾਲ ਤੋਂ ਬਾਅਦ ਪੈਨਸ਼ਨ, ਉਹ ਮਜ਼ਦੂਰ ਦੀ ਵੀ ਅਸੀਂ ਮੰਗ ਪਾਈ ਹੈਗੀ। ਆਦੀਵਾਸੀਆਂ ਦੀ ਸੰਵਿਧਾਨ ਦੀ ਪੰਜਵੀਂ ਅਨੁਸੂਚੀ ਲਾਗੂ ਕੀਤੀ ਜਾਵੇ, ਉਹ ਮੰਗ ਵੀ ਪਾਈ ਹੈਗੀ ਆਪਾਂ ਉਹਦੇ ਵਿੱਚ। ਇਹਦੇ ਨਾਲ ਨਾਲ ਵਿਦਿਆਰਥੀਆਂ ਦੀ ਲੜਾਈ ਵੀ ਹੈਗੀ ਵੀ ਨਿੱਜੀਕਰਨ ਹੋ ਰਿਹਾ, ਜਿਵੇਂ ਜਿਵੇਂ ਬੇਰੁਜ਼ਗਾਰੀ ਦਾ ਸਵਾਲ ਹੈਗਾ, ਖੇਤੀ ਸੈਕਟਰ ਜੇ ਉੱਜੜ ਜਾਂਦਾ ਤੇ ਸਾਰੇ ਬੇਰੁਜ਼ਗਾਰ ਹੋਣਗੇ। ਤੋ ਸਾਡੀ ਸਾਂਝੀ ਲੜਾਈ, ਕਾਰਪੋਰੇਟ ਦਾ ਹਮਲਾ ਪੂਰੇ ਦੇਸ਼ ਤੇ ਹੈਗਾ, ਹਰ ਵਰਗ ਤੇ ਹੈਗਾ। ਤੋ ਹਰ ਵਰਗ ਨੂੰ ਅਸੀਂ ਛੱਬੀ ਜਨਵਰੀ ਨੂੰ ਜਿਹੜਾ ਪ੍ਰੋਗਰਾਮ ਹੋਇਆ ਹੈਗਾ, ਉਹ ਪੂਰੇ ਦੇਸ਼ ਭਰ ਦੇ ਵਿੱਚ ਹੋਇਆ ਹੈਗਾ ਛੱਬੀ ਜਨਵਰੀ ਨੂੰ। ਤੇ ਛੱਬੀ ਜਨਵਰੀ ਤੋਂ ਬਾਅਦ ਹੁਣ ਜਿਹੜਾ ਵਾ ਸਰਕਾਰ ਘਬਰਾਈ ਆ, ਉਹ ਵੱਖ-ਵੱਖ ਤਰ੍ਹਾਂ ਦੇ ਜਿਹੜੇ ਹੱਥਕੰਡੇ, ਜਿਵੇਂ ਅੰਮ੍ਰਿਤਸਰ ਦੇ ਵਿੱਚ ਬਾਬਾ ਸਾਹਿਬ ਦੀ ਜਿਵੇਂ ਬੁੱਤ ਨਾਲ ਬੇਹੁਰਮਤੀ ਕੀਤੀ ਗਈ ਸ਼ਰਾਰਤੀ ਲੋਕਾਂ ਨੇ, ਉਹ ਮਜ਼ਦੂਰਾਂ ਨੂੰ ਟਕਰਾਅ 'ਚ ਲੈ ਕੇ ਆਉਣਾ ਸੀਗਾ ਨਾ, ਠੀਕ ਆ। ਤਾਂ ਹੀ ਮੈਂ ਧਾਰਮਿਕ ਜਥੇਬੰਦੀਆਂ ਨੂੰ ਅਪੀਲ ਕਰਦਾ ਹੁੰਦਾ ਵੀ ਪੂਰੇ ਧਾਰਮਿਕ ਸਥਾਨਾਂ ਦਾ ਖਿਆਲ ਰੱਖੋ, ਸਰਕਾਰ ਕਿਸੇ ਕਿਸਮ ਦੀ ਸ਼ਰਾਰਤ ਕਰਵਾ ਸਕਦੀ ਆ। ਆ ਜਿਹੜਾ ਕੁੰਭ ਦੇ ਵਿੱਚ ਜੋ ਕੁਝ ਹੋਇਆ, ਅਸੀਂ ਜਿਹੜਾ ਦੁਖੀ ਆ ਵੀ ਬਹੁਤ ਸਾਰੇ ਪਰਿਵਾਰ ਜਿਹੜੇ ਆ ਉਹਨਾਂ ਦੀ ਭਗਦੜ 'ਚ ਮੌਤ ਹੋ ਗਈ, ਪਰ ਇਹਦੇ ਲਈ ਯੂਪੀ ਦੀ ਤੇ ਕੇਂਦਰ ਦੀ ਸਰਕਾਰ ਜ਼ਿੰਮੇਵਾਰ ਹੈ, ਭਾਵੇਂ ਕੋਈ ਇਹ ਸਿਆਸੀ ਗੱਲ ਨਹੀਂ ਹੈ। ਜਦੋਂ ਇਹ ਸਾਰਾ ਪ੍ਰੋਗਰਾਮ ਵਧੀਆ ਢੰਗ ਨਾਲ ਚਲਾਇਆ ਗਿਆ ਤੇ ਹੁਣ ਜਾ ਕੇ ਕਿਉਂ ਰੌਲਾ ਪੈ ਗਿਆ? ਸ਼ਾਇਦ ਕਿਸਾਨਾਂ ਮਜ਼ਦੂਰਾਂ ਦਾ ਅੰਦੋਲਨ ਏਡਾ ਵੱਡਾ ਹੈ ਗਿਆ, ਕਿਤੇ ਨਾ ਕਿਤੇ ਉਹਨੂੰ ਡੀਰੇਲ ਕਰਨਾ ਹੈਗਾ। ਤੋ ਸਵਾਲ ਆ ਸਾਡੇ, ਬਾਕੀ ਇਹ ਜਾਂਚ ਦਾ ਵਿਸ਼ਾ ਵਾ, ਕੀ ਨਹੀਂ ਹੋਇਆ ਮੈਂ ਉੱਤੇ ਕੋਈ ਟਿੱਪਣੀ ਨਹੀਂ ਕਰ ਸਕਦਾ। ਇਹਦੀ ਜਾਂਚ ਹੋ ਕੇ ਦੋਸ਼ੀ ਜਿਹੜੇ ਆ ਫੜੇ ਜਾਣੇ ਚਾਹੀਦੇ ਆ। ਤੋ ਉਹਨਾਂ ਪਰਿਵਾਰਾਂ ਨਾਲ ਸਾਡੀ ਸੰਵੇਦਨਾ ਵਾ ਜਿਹੜੇ ਕੁੰਭ ਦੇ ਮੇਲੇ ਵਿੱਚ ਆਪਣੀਆਂ ਜਾਨਾਂ ਗਵਾ ਚੁੱਕੇ।
ਹੁਣ ਤੱਕ ਕੇਂਦਰ ਸਰਕਾਰ ਦੇ ਕਈ ਅਧਿਕਾਰੀਆਂ ਨਾਲ ਤੁਹਾਡੀ ਮੀਟਿੰਗ ਹੋ ਚੁੱਕੀ ਹੈ, ਇਹ ਮੀਟਿੰਗਾਂ ਕਿਉਂ ਬੇਸਿੱਟਾ ਰਹਿ ਰਹੀਆਂ?
ਨਹੀਂ ਦੇਖੋ, ਕੋਈ ਕੇਂਦਰ ਸਰਕਾਰ ਨਾਲ ਮੀਟਿੰਗ ਨਹੀਂ ਹੋਈ, ਕੋਈ ਮਿਲਣ ਆਇਆ ਹੋਊ ਸ਼ੰਭੂ, ਸਾਨੂੰ ਪਤਾ ਮੀਡੀਆ 'ਚ ਕੋਈ ਮੀਟਿੰਗ ਦੋਵਾਂ ਫੋਰਮਾਂ ਦੀ ਨਹੀਂ ਹੋਈ ਕਿਸੇ ਅਧਿਕਾਰੀ ਨਾਲ। ਕੋਈ ਮਿਲਣ ਆਇਆ ਹੋਊ, ਕੀ ਗੱਲ ਕਹਿ ਕੇ ਗਿਆ, ਇਹ ਤਾਂ ਜਾ ਕੇ ਮੀਟਿੰਗ ਕਰਕੇ ਪਤਾ ਲੱਗੂ ਕੀ ਬੋਲਿਆ ਕੀ ਨਹੀਂ ਬੋਲਿਆ ਹੈਗਾ। ਤੋ ਅਸੀਂ ਕਹਿੰਦੇ ਨੇ ਸਰਕਾਰ ਬਦਨੀਅਤ ਆ, ਮੋਦੀ ਸਰਕਾਰ ਸੀਰੀਅਸਨੈਸ ਨਹੀਂ ਹੈਗੀ ਮੋਦੀ ਸਰਕਾਰ ਦੇ ਵਿੱਚ, ਜੋ ਅਸੀਂ ਸੋਚ ਰਹੇ ਹਾਂ। ਤੋਂ ਪਹਿਲੋਂ ਮੀਟਿੰਗ ਲੇਟ ਲਾ ਕੇ ਫਿਰ ਕਹਿੰਦੇ ਸੀ ਜੀ ਮਾਡਲ ਕੋਡ ਆਫ ਕੰਡਕਟ ਲਾਗੂ ਹੋਇਆ ਵਾ। ਹੁਣ ਬਜਟ ਪੇਸ਼ ਹੋ ਰਿਹਾ, ਤੁਸੀਂ ਅੱਠਵਾਂ ਪੇ ਕਮਿਸ਼ਨ ਲਾਗੂ ਕਰਤਾ, ਹੁਣ ਬਜਟ ਨਹੀਂ ਕੁਝ ਦਿੰਦਾ ਹੈਗਾ। ਤੋ ਇਸ ਕਰਕੇ ਸਰਕਾਰ ਬਹੁਤੀ ਸੱਚਾਈ ਨਹੀਂ ਬੋਲ ਰਹੀ ਹੈ।
ਕੈਮਰਾਮੈਨ ਜਗੇਸ਼ ਨਾਲ ਰਕੇਸ਼ ਕੁਮਾਰ, PTC News, ਬਿਆਸ।